ਪ੍ਰਤਿਗ ਬਾਦ ਜਿਤੇ ਸ਼ੀਸ਼ ਦਾ ਉਹ ਵੀ ਵਰਣਨ ਕੀਤਾ ਗਿਆ ਕਿ ਬੜ ਖਾਲਸਾ ਪਿੰਡ ਦੇ ਵਿੱਚ ਖੁਸ਼ਾਲ ਨਾਮ ਦਾ ਜਿਹੜਾ ਸਿੱਖ ਸੀ ਉਹਨੇ ਆਪਣਾ ਸਿਰ ਦੇ ਕੇ ਸਿਰ ਧੜ ਤੋਂ ਅਲੱਗ ਕਰਾ ਕੇ ਤੇ ਗੁਰੂ ਸਾਹਿਬ ਦੇ ਸ਼ੀਸ਼ ਦੀ ਜਗ੍ਹਾ ਆਪਣਾ ਉਸੇ ਰਖਵਾ ਲਿਆ ਔਰ ਉਸ ਸ਼ੀਸ਼ ਨੂੰ ਮੁਗਲਾਂ ਦੀ ਸੈਨਾ ਲੈ ਕੇ ਚਲੀ ਗਈ ਤੇ ਗੁਰੂ ਸਾਹਿਬ ਦਾ ਜਿਹੜਾ ਅਸਲੀ ਸ਼ੀਸ਼ ਸੀ ਉਹ ਅਨੰਦਪੁਰ ਸਾਹਿਬ ਪਹੁੰਚ ਪਾਇਆ ਉੱਥੇ ਵੀ ਅਸੀਂ ਇੱਕ ਮਿਊਜ਼ੀਅਮ ਬਣਾਇਆ ਇਹ ਸਾਰੀਆਂ ਚੀਜ਼ਾਂ ਭਾਵੇਂ ਪੁਸਤਕਾਂ ਹੋਣ ਭਾਵੇਂ ਮਿਊਜ਼ੀਅਮ ਹੋਣ ਇਹ ਕੀਤੇ ਜਾਂਦੇ ਆ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਅਭਾਸ ਹੋਵੇ ਕਿ ਸਾਡੇ ਗੁਰੂਆ ਨੇ ਸਾਡੇ ਮਹਾਂਪੁਰਖਾਂ ਨੇ ਕੀ ਕੀ ਕੰਮ ਕੀਤੇ ਆ ਉਹ ਸਾਰੇ ਕੰਮ ਜਿਹੜੇ ਹੋਏ ਆ ਉਸ ਰਸਤੇ 'ਤੇ ਚੱਲਣ ਦੀ ਪ੍ਰੇਰਣਾ ਇਹਨਾਂ ਨੂੰ ਮਿਲੇ ਇਸ ਤਰ੍ਹਾਂ ਇਸ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ ਹੈ ਹਰਿਆਣਾ ਇਹੋ ਜਿਹੀ ਧਰਤੀ ਹੈ ਜਿੱਥੇ ਆਪਣੇ ਦਸ਼ਮ ਪਾਸ਼ਾਈ ਦੇ ਔਰ ਨਾਲ ਬੰਦਾ ਸਿੰਘ ਬਹਾਦਰ ਜੀ ਦੇ ਜਿੰਨੇ ਵੀ ਸਥਾਨ ਜਿਆਦਾ ਨੇ ਮਤਲਬ ਉਹਨੇ ਪੰਜਾਬ ਵਿੱਚ ਵੀ ਨਹੀਂ ਹੈਗੇ ਜਿੰਨੇ ਸਥਾਨ ਹਰਿਆਣਾ ਚ ਨੇਗੇ ਔਰ ਉਹਨਾਂ ਸਭ ਜਗ੍ਹਾ ਤੇ ਗੁਰੂ ਘਰ ਸਥਾਪਿਤ ਹੋਏ ਨੇ ਇਹਨਾਂ ਗੁਰੂ ਘਰਾਂ ਦੀ ਜਿਹੜੀ ਮੈਨੇਜਮੈਂਟ ਹੈ ਇਹਦਾ ਵੀ ਝਗੜਾ ਕਈ ਸਾਲ ਤੱਕ ਚੱਲਦਾ ਰਿਹਾ ਅਖੀਰ ਸਾਨੂੰ ਲੜਾਈ ਹੋ ਸੁਪਰੀਮ ਕੋਰਟ ਤੇ ਜਾ ਕੇ ਉਸੀ ਮਜ਼ਬੂਤੀ ਨਾਲ ਪੈਰਵੀ ਕਰਨੀ ਅਸੀਂ ਕੀਤੀ ਤੇ ਉਹਦਾ ਫੈਸਲਾ ਹਰਿਆਣਾ ਦੇ ਸਿੱਖਾਂ ਦੇ ਹੱਕ ਵਿੱਚ ਕਰਵਾਇਆ ਹੈ ਅਲੱਗ ਮੈਨੇਜਮੈਂਟ ਕਮੇਟੀ ਬਣ ਗਈ ਹੈ ਉਹਦਾ હેતુ ਇਹੋ ਹੀ ਸੀ ਸਾਡਾ ਕੋਈ ਰਾਜਨੀਤਿਕ ਪਹਿਲੂ ਨਹੀਂ ਹੈ ਲੇਕਿਨ ਪੰਜਾਬ ਦੇ ਹਾਲਾਤ ਨੂੰ ਦੇਖਦੇ ਆਂ ਹਰਿਆਣਾ ਚ ਅਸੀਂ ਸਿੱਖਾਂ ਦੇ ਉੱਥਾਂ ਨੂੰ ਵਾਸਤੇ ਸਿੱਖਾਂ ਦੇ ਕਮਾਂ ਦੀ ਜਿਆਦਾ ਸਲੱਗਾ ਵੀ ਕਰ ਸਕਦੇ ਆਂ ਜਨਤਾ ਨੂੰ ਦਾ ਫਾਇਦਾ ਜਿਆਦਾ ਹੋਵੇ ਅਸੀਂ ਸਾਰੇ ਗੁਰੂ ਘਰਾਂ ਦੇ ਰਾਹੀ ਜਨਤਾ ਦੀ ਸੇਵਾ ਕਰ ਸਕਨੇ ਆ ਅੱਛੇ ਤਰੀਕੇ ਨਾਲ ਕਰ ਸਕਨੇ ਆ ਮੈਨੇਜਮੈਂਟ ਅਗਰ ਸਾਡੀ ਅਲੱਗ ਹੋਏਗੀ ਤੇ ਇੱਥੋਂ ਦਾ ਜਿਹੜਾ ਮੰਨਿਓ ਜੋ ਵੀ ਸਾਧਨ ਇਕੱਠੇ ਹੁੰਦੇ ਇੱਥੇ ਉਹ ਲਗ ਰਹੇ ਹਾਂ ਅਸੀਂ ਇੱਥੇ ਦੇ ਸਮਾਜ ਤੇ ਜਾਂ ਗੁਰੂ ਘਰਾਂ ਦੀ ਮੈਨੇਜਮੈਂਟ ਵਾਸਤੇ ਅੱਛੇ ਤਰੀਕੇ ਨਾਲ ਲਗਾ ਸਕਨੇ ਆ ਉਹਦਾ ਇੰਨਾ ਹੀ ਮਤਲਬ ਹੈ ਔਰ ਜ਼ਿਆਦਾ ਨਹੀਂ ਹੈ ਉਹਦੇ ਪਿੱਛੇ ਕੋਈ ਰਾਜਨੀਤੀ ਨਹੀਂ ਹੈ ਔਰ ਨਾ ਹੀ ਅਸੀਂ ਕੋਈ ਰਾਜਨੀਤਿਕ ਦਖਲਅੰਦਾਜ਼ੀ ਉਸ ਮੈਨੇਜਮੈਂਟ ਕਮੇਟੀ ਚ ਰੱਖਣੀ ਹੈ ਪੰਜਾਬ ਦੀ ਅਲੱਗ ਗੱਲ ਹੈ ਉਹ ਸਾਰੀ ਰਾਜਨੀਤੀ ਆਪਣੀ ਉਸ ਮੈਨੇਜਮੈਂਟ ਰਾਹੀਂ ਕਰਦੇ ਰਹਿੰਦੇ ਆ ਸਾਡਾ ਕੋਈ ਮਤਲਬ ਨਹੀਂ ਉਹਦੇ ਨਾਲ ਉਹਦੀ ਮੈਂਬਰਸ਼ਿਪ ਨਵੀਂ ਬਣ ਰਹੀ ਹੈ ਅਲੱਗ ਇਲੈਕਸ਼ਨ ਕਮਿਸ਼ਨਰ ਬਣ ਚੁੱਕਿਆ ਉਹ ਕਿਸ ਵੇਲੇ ਉਹਦਾ ਇਲੈਕਸ਼ਨ ਦਾ ਸਾਰਾ ਟਾਈਮ ਟੇਬਲ ਸ਼ਡਿਊਲ ਜਾਰੀ ਕਰਦੇ ਆ ਉਹਨਾਂ ਤੇ ਡਿਪੈਂਡ ਹੈ ਅਸੀਂ ਤੇ ਕਹਿੰਨਾ ਜਲਦੀ ਤੋਂ ਜਲਦੀ ਹੋ ਜਾਵੇ ਤਾਂ ਕਿ ਚੁਣੀ ਹੋਈ ਬਾਡੀ ਜਿਹੜੀ ਹੈ ਉਹ ਸਾਰੇ ਗੁਰੂ ਘਰਾਂ ਦੀ ਜਿਹੜੀ ਸੰਭਾਲ ਹੈ ਉਹ ਕਰ ਸਕੇ ਇੱਕ ਇਕ ਬਲਕੇ ਦੋ ਇਹੋ ਜੀਆਂ ਜਗ੍ਹਾ ਸੀ ਜ਼ਰੂਰ ਸਾਡੇ ਵਿਚਾਰਾ ਦਿਨ ਨੇ ਜਿਹੜੇ ਅਸੀਂ ਸਰਕਾਰ ਦੇ ਤਰਫੋਂ ਜਿੰਨੀ ਮਦਦ ਕਰਨੀ ਕਰ ਸਕਾਂਗੇ ਇੱਕ ਤੇ ਬਾਵੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਰਾਜਧਾਨੀ ਲੋਗੜ ਉੱਥੇ ਇੱਕ ਸਮਾਰਕ ਬਣਾਉਣ ਦੀ ਯੋਜਨਾ ਇਹ ਬਣ ਗਈ ਹੈ ਉੱਥੇ 20 ਕਿੱਲੇ ਜ਼ਮੀਨ ਵੀ ਲੈ ਕੇ ਉਸ ٹرسٹ ਨੂੰ ਦਿੱਤੀ ਗਈ ਹੈ ਤੇ ਉੱਥੇ ਇੱਕ ਵੱਡਾ ਸਮਾਰਕ ਬਣਾਉਣ ਦੀ ਯੋਜਨਾ ਬਣੀ ਹੈ ਉਹ ਸਾਡੇ ਡਿਪਾਰਟਮੈਂਟ ਦੇ ਲੋਕ ਕਰ ਰਹੇ ਬਹੁਤ ਜਲਦੀ ਉੱਥੇ ਇਹੋ ਜਿਹਾ ਇੱਕ ਸੈਂਟਰ ਬਣੇਗਾ ਤਾਕਿ ਦੇਸ਼ ਔਰ ਦੁਨੀਆ ਦੇ ਲੋਕ ਉਥੇ ਆ ਕੇ ਇਸ ਇਤਿਹਾਸ ਨੂੰ ਜਾਣ ਸਕਣ ਔਰ ਇੱਕ ਦੂਸਰਾ ਗੁਰੂ ਮਹਾਰਾਜ ਜਿਨੇ ਹੋਏ ਉਹਨਾਂ ਦੇ ਸਬਦੇ ਕੁਛ ਨਾ ਕੁਛ ਨਿਸ਼ਾਨੀਆਂ ਉਹ ਸਾਡੇ ਕੋਲ ਹਰਿਆਣਾ ਚੁਪਲਬਦ ਹੈਗੀਆਂ ਤੇ ਉਹਨਾਂ ਸਭ ਨੂੰ ਕਿਸੇ ਇੱਕ ਮਿਊਜ਼ੀਅਮ ਦੇ ਚ ਰੱਖ ਕੇ ਲੋਕਾਂ ਦੇ ਦਰਸ਼ਨ ਵਾਸਤੇ ਉਥੇ ਰੱਖੇ ਜਾਵੇ ਉਹ ਸਾਰੀਆਂ ਚੀਜ਼ਾਂ ਰੱਖੀਆਂ ਜਾਣ ਇੱਕ 뮤ਜ਼ੀਅਮ ਦੀ ਅਸੀਂ ਘੋਸ਼ਣਾ ਕੀਤੀ ਸੀ ਪਹਿਲਾਂ ਉਹ ਅੰਬਾਲਾ ਵਾਸਤੇ ਹੋਈ ਸੀ ਬਾਅਦ ਫਿਰ ਕਿੰਨੇ ਕੁਝ ਕਾਰਨਾਂ ਨੂੰ ਲੈ ਕੇ ਉਹਨੂੰ ਅਸੀਂ ਕਿਹਾ ਕਿ ਬੀ ਕੁਰਸ਼ੇਤਰ ਰਿਆਸਤਾਨ ਹੈ ਜਿੱਥੇ ਸਭ ਤੋਂ ਜ਼ਿਆਦਾ ਗੁਰੂ ਆਂਦੇ ਆਗਮਨ ਦਾ ਇੱਕ ਸਥਾਨ ਹੈ ਕੁਰਸ਼ੇਤਰ ਕੀਤਾ ਜਾਵੇ ਸਥਾਨ ਨੂੰ ਲੈ ਕੇ ਥੋੜਾ ਝਗੜਾ ਸੀਗਾ ਲੇਕਿਨ ਹੁਣ ਅਲਟੀਮੇਟਲੀ ਪਿਪਲੀ ਦੇ ਕੋਲੋਂ ਇੱਕ ਐਚਐਸਵੀਪੀ ਦੀ ਜਗਾ ਉਹ ਜਗਾ ਸੀ ਅਲੋਟ ਕਰਕੇ ਦਿੱਤੀ ਹੈ ਉੱਥੇ ਇੱਕ 뮤ਜ਼ੀਅਮ ਤਾਂ ਕਿ ਹਾਈਵੇ ਦੇ ਉੱਤੇ ਅਗਰ ਜਗਾ ਰਹੇਗੀ ਤਾਂ ਲੋਕਾਂ ਦਾ ਇੱਕ ਟੂਰਿਜ਼ਮ ਦਾ ਜਿਹੜਾ ਸੈਂਟਰ ਹੈ ਉੱਥੇ ਬਣ ਜਾਏਗਾ ਉਹ ਤੇ ਇੱਕ ਮਿਊਜ਼ੀਅਮ ਇਹ ਬਣਾਵਾਂਗੇ ਉਹਦੀ ਵੀ ਜਾਣਕਾਰੀ ਮੈਂ ਅੱਜ ਤੁਹਾਨੂੰ ਸਭ ਨੂੰ ਦੇ ਰਿਹਾ